ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਟਾਈਮ 1 ਵੱਜ ਗਿਆ। ਅੱਜ ਵਧੀਆ ਥੋੜ੍ਹੀ ਜਿਹੀ ਧੁੱਪ ਨਿਕਲੀ ਹੈ, ਦੋ ਤਿੰਨ ਦਿਨ ਤਾਂ ਜਮੀ ਬੁਰਾ ਹਾਲ ਸੀ। ਤੇ ਆਪਾਂ ਨੇ ਕੁਛ ਕੁ ਕੱਪੜੇ ਜਿਹੜੇ ਮੇਰੇ ਹੱਥ ਨਾਲ ਧੋਣ ਵਾਲੇ ਤੇ ਉਹ ਮੈਂ ਧੋਤੇ, ਕੁਛ ਕੱਲ੍ਹ ਆਪਾਂ ਮਸ਼ੀਨ ਦੇ ਵਿੱਚ ਧੋਤੇ ਸੀ, ਉਹ ਹੁਣ ਵੀ ਉਹ ਸਵੇਰ ਦੇ ਸੁੱਕਣੇ ਪਾਏ ਹੋਏ ਨੇ। ਹੁਣ ਧੁੱਪ ਨਿਕਲੀ ਵਧੀਆ, ਅੱਜ ਸੂਰਜ ਨਿਕਲਿਆ, ਪਰਮਾਤਮਾ ਕਰੇ ਇੰਨਾ ਕੁ ਤਾਂ ਨਿਕਲ ਹੀ ਆਇਆ ਕਰੇ ਰੋਜ਼, ਜਮੀ ਕੰਮ ਕੁੰਮ ਦਾ ਕੁਛ ਨਹੀਂ ਪਤਾ ਲੱਗਦਾ। ਉੱਧਰ ਹਸਪ੍ਰੀਤ ਨੇ ਹੁਣ ਝਾੜੂ ਪੋਚਾ ਕਰਤਾ, ਅੱਧਾ ਘੰਟਾ ਹੋ ਗਿਆ। ਆਪਾਂ ਬਣਾਵਾਂਗੇ ਜੀ ਅੱਜ ਸਾਗ। ਪਾਲਕ ਤੇ ਮੇਥੇ ਮੈਂ ਬਾਬੇ ਤੋਂ ਲੈ ਲਏ ਤੀ, ਸਾਗ ਤੋੜ ਲਿਆਂਦਾ। ਹੁਣ ਮੈਂ ਪਹਿਲਾਂ ਉਹ ਕੱਪੜੇ ਸੁਕਾਉਣੀ ਆ ਜੀ ਜਿਹੜੇ ਹੱਥ ਨਾਲ ਧੋਤੇ ਹੋਏ ਨੇ। ਪਤਾ ਕੀ ਹੈ, ਮਸ਼ੀਨ ਨਾ ਸਰਦਾਰ ਜੀ ਜਿਵੇਂ ਹੁਣ ਮੰਡੀ 'ਚ ਜਾਂਦੇ ਨੇ, ਕਾਲਰ ਕੂਲਰ ਬਾਹਲੇ ਗੰਦੇ ਹੋ ਜਾਂਦੇ ਨੇ ਉਹਨਾਂ ਦੇ, ਉਹ ਫਿਰ ਬੁਰਸ਼ ਨਾਲ ਧੋਣੇ ਪੈਂਦੇ ਨੇ। ਕੁਛ ਕੁ ਇਹਨਾਂ ਦੇ ਬੱਚਿਆਂ ਦੇ ਨਵੇਂ ਕੱਪੜੇ ਸੀਗੇ, ਸੋਲ ਸੂਲ ਦੇ, ਤੇ ਇਹ ਮੈਂ ਸੁਕਾ ਮਸ਼ੀਨ 'ਚ ਦੇਊਂਗੀ, ਛੇਤੀ ਸੁੱਕ ਜਾਣਗੇ। ਜੇ ਐਂ ਪਾਤੇ ਨਾ ਫਿਰ ਇਹ ਸੁੱਕਦੇ ਨਹੀਂ ਹੈਗੇ। ਦੋ ਤਿੰਨ ਮਸਾਂ ਧੁੱਪ ਨਿਕਲੀ ਅੱਜ, ਮੈਂ ਕਿਹਾ ਚੱਲ ਪਹਿਲਾਂ ਕੱਪੜਿਆਂ ਦਾ ਨਿਬੇੜਾਂ। ਸਾਗ ਤਾਂ ਹੁਣ ਮੈਂ ਪਹਿਲਾਂ ਪਾਲਕ ਤੇ ਮੇਥੇ ਡੁੰਗੂੰਗੀ, ਇਹਨਾਂ ਨੂੰ ਮਸ਼ੀਨ ਲਾਉਣੀ ਆ, ਉਸ ਕੱਪੜੇ ਸੁਕਾ ਦੂ ਉਹਨੇ, ਓਨੇ ਟਾਈਮ 'ਚ ਮੈਂ ਪਾਲਕ ਤੇ ਮੇਥੇ ਸਾਫ਼ ਕਰ ਲਾਂਗੇ ਆਪਾਂ। 2-2:30 ਵਜੇ ਸਾਗ ਧਰਾਂਗੇ, ਥੋੜ੍ਹਾ ਹੀ ਇੱਕ ਚੀਰਨੀ ਹੁੰਦੀ ਹੈ, ਇੱਕ ਡੇਢ ਕੁ ਚੀਰਨੀ ਸਾਗ ਦੀ ਹੈ, ਡੇਢ ਕੁ ਚੀਰਨੀ ਬਸ ਉਹਦੀ ਪਾਲਕ ਤੇ ਮੇਥਿਆਂ ਦੀ ਹੋ ਜੂ। ਦੋ ਗੁੱਟੀਆਂ ਨੇ ਮੇਥੀ ਆਪਣੇ ਕੋਲ ਇਸ ਟਾਈਮ ਹਜੇ ਸੁਕਾਈ ਹੋਈ ਹੈ, ਉਹੀ ਪਾਵਾਂਗੇ ਜੀ। ਛੇਤੀ ਰਿੱਝ ਜੂਗਾ, ਚੁੱਲ੍ਹੇ ਤੇ ਤਾਂ ਬਣੀ ਜਾਂਦਾ ਫੁੱਲ ਅੱਗ ਮਚਾ ਕੇ। ਹਾਏ ਹਾਏ, ਐਡੀ ਦੂਰੋਂ ਆਹੀ ਪੰਗੇ ਨੇ, ਬਾਲਟੀਆਂ ਚੱਕਦੇ ਕਰਦੇ ਫੇਰ ਢੂਈਆਂ ਦੁਖਣ ਲਾ ਲੈਂਦੇ। ਪਹਿਲਾਂ ਮੈਂ ਕਣਕ ਰਹਿ ਗਈ ਤੀ ਜਿਹੜੀ ਉਹ ਬੀਜ ਦਿੱਤੀ, ਪਿੰਦਰ ਰੋਟੀ ਲੈ ਕੇ ਗਿਆ 11 ਵਜੇ, ਕਿਉਂ ਹੁਣ ਲੱਗਦੀ 10 ਵਜੇ ਨੇ ਕੰਮ। ਬੂ ਆਹ ਕੱਪੜੇ ਰਹਿ ਗਏ ਕੱਲ੍ਹ ਵਾਲੇ ਵਿੱਚ ਪਏ ਤੇ, ਲਾਸਟ ਵਾਰੀ ਵਾਲੇ ਵਿੱਚ ਹੀ ਰਹਿ ਗਏ। ਚੱਲ ਹੁਣ ਇਹਨਾਂ ਨੂੰ ਸੁੱਕਣੇ ਪਾ ਦਾਂਗੇ, ਧੁੱਪ 'ਚ ਸੁੱਕ ਜਾਣਗੇ। ਇਹ ਤਾਂ ਪਹਿਲਾਂ ਆਏਂ ਤੀ ਸਾਨੂੰ ਵੀ ਇਹ ਸੁਕਾਉਂਦੀ ਨਹੀਂ ਹੈਗੀ, ਵੀ ਜਦੋਂ ਆਪਾਂ ਪੂਰੀ ਲਾਵਾਂਗੇ ਫੇਰ ਹੀ ਇਹ ਧੋ ਕੇ ਹੀ ਕੱਢੂਗੀ। ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹ ਜਦੋਂ ਆਪਾਂ ਚੀਜ਼ ਲੈ ਆਉਂਦੇ ਹਾਂ, ਵਰਤ ਕੇ ਪਤਾ ਲੱਗਦਾ ਹੈ ਨਾ ਵੀ ਇੱਥੋਂ ਇੱਥੋਂ ਆਏ ਆ। ਪਹਿਲਾਂ ਜਦੋਂ ਲਿਆਂਦੀ ਲਿਆਂਦੀ ਉਦੋਂ ਤਾਂ ਐਂ ਤੀ ਹੁਣ ਵੀ ਕਈ ਵਾਰ ਕੋਈ ਐਮਰਜੈਂਸੀ ਕੱਪੜੇ ਦੀ ਲੋੜ ਪੈ ਜਾਂਦੀ ਹੈ, ਧੋ ਕੇ ਸੁਕਾ ਕੇ ਪਾਉਣਾ ਪੈ ਜੇ, ਫੇਰ ਉਹ ਹੋ ਜਾਂਦਾ। ਮੈਂ ਵੀ ਪਿਛਲੇ ਸਾਲ ਤਾਂ ਮੈਂ ਸੁਕਾਉਂਦੀ ਹੁੰਦੀ ਤੀ। ਦੇਖੋ ਕਿੰਨੇ ਮਿੰਟ ਤੇ ਲੱਗੂਗੀ। ਵੈਸੇ ਤਾਂ ਇੱਥੋਂ ਪਤਾ ਮੈਂ ਵੀ ਭੁੱਲ ਜੇ ਗਈ, ਸਹੀ 7 ਮਹੀਨੇ ਹੋ ਗਏ ਇਹਨੂੰ ਚੱਕ ਕੇ ਧਰੀ ਨੂੰ। ਦੇਖਦੇ ਹਾਂ, ਥੋੜ੍ਹਾ ਮੋਟਾ ਲੱਗਦਾ ਤਾਂ ਇੰਝ ਵੀ ਇੱਥੋਂ ਹੀ ਚੱਲੂਗੀ ਸੁਕਾਉਣ ਵਾਲੀ।
ਗਲਤ ਹੋ ਗਿਆ ਕੰਮ ਇਹ ਨਾ, ਮੈਂ 2 ਮਿੰਟ ਤੇ ਲਾਤੀ ਇਹਨੂੰ। ਇੱਥੋਂ ਆ ਜਿਹੜੇ ਆਪਣੀ ਇਹ ਆਪਸ਼ਨ ਆ, ਇਹਨੂੰ ਇੱਦਾਂ ਦੱਬ ਦੱਬ ਕੇ 11 ਮਿੰਟ ਤੇ ਲਾਵਾਂਗੇ ਅਸੀਂ। 11 ਤੇ ਵਧੀਆ ਸੁੱਕ ਜਾਂਦੇ ਨੇ। ਦੇਖੋ, ਹੁਣ ਚੱਲੂਗੀ। ਇਹ 6 ਮਿੰਟ ਪਹਿਲਾਂ ਸੁਕਾਊਗੀ ਜੀ, 6 ਮਿੰਟ ਸੁਕਾ ਕੇ ਫਿਰ ਇਹ ਵਿੱਚ ਦੀ ਰੁਕ ਜੂਗੀ, ਫਿਰ ਸੁਕਾਊਗੀ। ਚਲੋ ਜੀ, ਇਹਨੇ ਆਪਣੀ ਮਸ਼ੀਨ ਕੱਪੜੇ ਸੁਕਾਉਂਦੀ ਹੈ ਤੇ ਉਧਰ ਮੈਂ ਪਾਲਕ ਤੇ ਮੇਥੀ ਡੂੰਗਦੀ ਹਾਂ। ਨਾ ਸਵੇਰ ਦਾ ਹੀ ਮੇਰਾ ਮਨ ਆਪਣੇ ਸਾਰੀਆਂ ਸਬਜ਼ੀਆਂ ਖਾ ਖਾ ਕੇ ਆਲੂ ਗੋਭੀ ਤੋਂ ਜੀ ਅੱਕਿਆ ਪਿਆ। ਉੱਥੇ ਜਿਹੜਾ ਆਪਣਾ ਪਾਲਕ ਸਮਾਨ ਲਾਇਆ ਹੋਇਆ ਸੀ ਪਹੀ ਵਾਲਾ ਜੀ, ਉਹ ਸਾਰਾ ਪੱਕ ਗਿਆ। ਹੁਣ ਹੋਰ ਹਜੇ ਅੱਜ ਨਿਬੜੂਗਾ ਕੰਮ ਕਣਕ ਦਾ, ਫੇਰ ਦੇਖਾਂਗੇ, ਹੋਰ ਲਾਵਾਂਗੇ ਨਵਾਂ। ਅੱਜ ਪਾਲਕ ਵੀ ਲੈ ਲਿਆ, ਇੱਥੇ ਬਾਬਾ ਆਉਂਦਾ ਹੁੰਦਾ ਸਬਜ਼ੀ ਵੇਚਣ। ਇੱਕ ਗੁੱਟੀ 20 ਰੁਪਈਆਂ ਦੀ, ਇੱਕ 20 ਦੀ ਮੇਥਿਆਂ ਦੀ ਲੈ ਲਈ, ਆਦਾ, ਮਿਰਚਾਂ, ਸਾਰਾ ਸਮਾਨ ਅੱਜ ਮੇਰੇ ਕੋਲ ਤਿਆਰ ਸੀਗਾ, ਪਰ ਮੇਰਾ ਮਨ ਬਣ ਗਿਆ, ਮੈਂ ਕਿਹਾ ਨਾਲੇ ਚੱਲ ਵੀ ਦਿਨ ਜਾ ਠੀਕ ਲੱਗਦਾ, ਆਪਾਂ ਸਾਗ ਹੀ ਬਣਾ ਲੈਂਦੇ ਹਾਂ। ਨਾਲੇ ਹੋਰ ਹੀ ਪਤਾ ਨਹੀਂ ਕਿਉਂ ਮੇਰੇ ਤਾਂ ਪਤਾ ਨਹੀਂ ਤਾਂ ਥੋੜ੍ਹਾ ਮੋਟਾ ਬੁਖਾਰ ਬਖੂਰ ਜਿਹੇ ਦਾ ਉਹ ਲੱਗਦਾ ਨਾ, ਤਾਂ ਸਿਰ ਜਿਹਾ ਦੁਖਣੋਂ ਹਟਦਾ, ਕੋਈ ਚੀਜ਼ ਨਹੀਂ ਮਿੱਠੀ ਲੱਗਦੀ। ਅਸੀਂ ਖੇਤ ਵਾਗੇ, ਸਾਰੇ ਬੱਚੇ ਕਹਿਣ ਅਮਰੂਦ ਮਿੱਠੇ ਨੇ, ਮਿੱਠੇ ਨੇ, ਮੈਨੂੰ ਕੋਈ ਅਮਰੂਦ ਮਿੱਠਾ ਨਹੀਂ ਲੱਗਿਆ, ਹੋਰ ਹੀ ਬਕ ਬਕਾ ਜਿਹਾ ਮੂੰਹ ਹੋਇਆ ਪਿਆ। ਤੇ ਬਸ ਪਤਾ ਨਹੀਂ ਕਹੇ ਜਿਹੇ ਦਿਨ ਹੋਏ ਪਏ ਨੇ, ਨਾ ਕਿਤੇ ਜੀ ਜਿਹਾ ਲੱਗਦਾ, ਖਿਝਿਆ ਜਿਹਾ ਪਿਆ ਕੰਮ ਸਾਰੇ ਹੀ। ਪਤਾ ਨਹੀਂ ਤਾਂ ਰੱਬ ਨੇ ਚੱਲ ਅੱਜ ਤਾਂ ਮਾੜਾ ਜਿਹਾ ਠੀਕ ਹੈ, ਹਵਾ ਚੱਲਦੀ ਹੈ, ਧੁੰਦ ਤਰੇਲ ਜੀ ਭੱਜ ਗਈ, ਧੁੱਪ ਨਿਕਲੇ। ਪਤਾ 10-11 ਵਜੇ ਤੱਕ ਤਾਂ ਰੋਟੀ ਦੇ ਨਹੀਂ ਨਿਬੜਦਾ ਚੁੱਲ੍ਹੇ ਦਾ, ਧੁੰਦ ਜੀ ਕਰਕੇ। ਮੱਝਾਂ ਮੁੱਝਾਂ ਦਾ ਹਜੇ ਅਸੀਂ ਮੱਝਾਂ ਨਮਾਉਣੀਆਂ ਨੇ, ਅੱਜ ਧੁੱਪ ਜੀ ਹੈ, ਮੈਂ ਨਮਾ ਹੀ ਦੇਊਂਗੀ, ਫੇਰ ਐ ਨਹੀਂ ਪਤਾ ਤਾਂ ਫੇਰ ਧੁੰਦ ਪੈਣ ਲੱਗ ਜੇ। ਪਿੰਦਰ ਨੂੰ ਲਾਉਂਗੀ, ਹਜੇ ਵਿਚਾਰਾ ਕਣਕ ਬੀਜਣ ਗਿਆ ਹੋਇਆ। ਚੱਲ ਅੱਜ ਕਣਕ ਦਾ ਵੀ ਨਿਬੜ ਜੂ, ਇੰਨੇ ਕੁ ਨਾਲ ਧੁੱਪੇ ਜੇ ਕੰਮ ਨਿਬੜ ਗਿਆ। ਥੋੜ੍ਹਾ ਮੋਟਾ ਜਿਹਾ ਕੰਮ ਤਾਂ ਫਿਰ ਵਿੱਚ ਐਂ ਹੋਈ ਜਾਊਗਾ। ਥੋੜ੍ਹਾ ਜਿਹਾ ਹੈ ਤਾਂ ਇਹ ਧੁੰਨੇ ਧੂਏ ਨਾਲ ਹੀ ਧੁੰਦ ਤਰੇਲ ਜੀ ਹੋਈ ਪਈ ਸੀ। ਇੱਕ ਵਾਰ ਤਾਂ ਦੇਖੋ ਲੱਗਦਾ ਤਾਂ ਹੈਗਾ ਵੀ ਮੌਸਮ ਸਾਫ਼ ਹੋਊਗਾ, ਪਰ ਇੰਨੀ ਛੇਤੀ ਧੁੰਦ ਪੈ ਕੇ ਤਾਂ ਆਪਾਂ ਜਮੀ ਬੁਰਾ ਹਾਲ ਹੀ ਹੋ ਜਾਊਗਾ ਜੇ ਹਜੇ ਨਵੰਬਰ 'ਚ ਹੀ ਇੰਨੀ ਧੁੰਦ ਪੈਣ ਲੱਗ ਗਈ। ਹੁਣ ਤਾਂ ਨਾ ਸਾਗ ਵੀ ਬਹੁਤ ਮੁਸ਼ਕਲ ਮਿਲਦਾ। ਅਸੀਂ ਨਾ ਐਡੀ ਦੂਰ ਜਾ ਕੇ ਘੰਟੇ 'ਚ ਸਾਗ ਲੈ ਕੇ ਆਏ, ਕਿਉਂ ਹਾਰੇ ਸਾਡੇ ਕਣੀ ਚਾਰ ਦਾ ਥੋੜ੍ਹਾ ਜਿਹਾ ਮੱਕੀ ਦੇ ਦਾ ਜ਼ਿਆਦੇ ਹੈ, ਤੇ ਜਿਹਦੇ ਹੈਗਾ ਸੀ ਬੀਜਿਆ ਹੋਇਆ ਉਹ ਪੱਕਿਆ ਪਿਆ, ਤੋੜੀਆ ਤਾਂ ਪੱਕ ਜਾਂਦਾ, ਸਰ੍ਹੋਂ ਦਾ ਹੀ ਹੁੰਦਾ ਇਕੱਲਾ। ਇਸ ਕਰਕੇ ਚਾਰ ਕਾਹਦੇ ਪਾਉਣ ਲੱਗ ਗਏ, ਸਾਗ ਵੀ ਉਹ ਹੋ ਗਿਆ, ਖਤਮ ਹੁੰਦਾ ਜਾਂਦਾ ਗਾ। ਉਦੋਂ ਵਧੀਆ ਪਹਿਲਾਂ ਉੱਥੋਂ ਅਸੀਂ ਬੀਜ ਲਿਆ ਤੀ, ਪਹੀ ਜੀ 'ਚ ਸਿੱਟਤਾ ਤੀ ਇਹਨਾਂ ਨੇ, ਸਰਦਾਰ ਜੀ ਨੇ, ਵਿਹਲੇ ਸੀਗੇ, ਉਹਦੇ ਨਾਲ ਵਧੀਆ ਦੋ ਤਿੰਨ ਵਾਰਾਂ ਸਾਰੇ ਘਰਾਂ ਦੀ ਦੋ ਦੋ ਵਾਰੀ ਕਰ ਲਿਆ, ਵਧੀਆ ਬਣ ਗਿਆ। ਹੁਣ ਉਹ ਪੱਕ ਗਿਆ, ਪੱਕ ਛੇਤੀ ਜਾਂਦਾ ਤੋੜੀਆ, ਜੇ ਤਾਂ ਉਹ ਨਾਲ ਹੁੰਦੇ ਉਹਦੀ ਤੋੜੀ ਜਾਈਏ, ਬਾਕੀ ਤੋੜੀ ਵੀ ਗਏ ਨੇ ਛੇਤੀ ਛੇਤੀ ਜਲਦੀ ਪੱਕ ਜਾਂਦਾ ਸੀ ਉਹ। ਹੁਣ ਮੈਂ ਮਸ਼ੀਨ ਚੱਲ ਆਪਣਾ ਅੱਜ ਕੱਪੜਿਆਂ ਦਾ ਵੀ ਨਿਬੜ ਜੂਗਾ, ਕੱਲ੍ਹ ਨੂੰ ਦੇਖਦੇ ਜੇ ਵਧੀਆ ਦਿਨ ਲੱਗੀ ਗਏ ਫਿਰ ਤਾਂ ਨਾਲ ਹੁੰਦੀ ਧੋਈ ਜਾਇਆ ਕਰਾਂਗੇ। ਹੁਣ ਤਾਂ ਰੋਜ਼ ਦੀ ਰੋਜ਼ ਜਿੰਨੇ ਕੁ ਹੁੰਦੇ ਨੇ, ਅੱਗੇ ਤਾਂ ਇੱਕ ਦੋ ਦਿਨ ਇੱਕ ਦਿਨ ਛੱਡ ਕੇ ਧੋਂਦੀ ਹੁੰਦੀ ਸੀ ਮੈਂ, ਹੁਣ ਤਾਂ ਐਂ ਹੋਇਆ ਕਰੂਗਾ ਵੀ ਜਿਹੜੇ ਧੋ ਲਏ ਬਸ ਧੋ ਲਓ, ਬਸ ਸੁੱਕ ਜਾਣ ਦੇ, ਐਂ ਹੋ ਜਾਂਦਾ।
ਮੈਂ ਹੁਣ ਇਹਨੂੰ ਸਾਗ ਨੂੰ ਧੋ ਕੇ ਪਾ ਦੂੰਗੀ। ਅੱਧਾ ਘੰਟਾ ਰੈਸਟ ਕਰੂੰ, ਸਿਰ ਦੁਖੀ ਜਾਂਦਾ। ਪੀਤੀ ਏ ਆ ਮਸ਼ੀਨ ਖੜ ਗਈ, ਬਾਲਟੀ ਉੱਥੇ ਹੀ ਪਈ ਆ, ਕੱਪੜੇ ਸੁੱਕਣੇ ਪਾ ਬਈ, ਸੁੱਕ ਜਾਣਗੇ ਜਿਹੜੀ ਘੰਟਾ ਕੁ ਧੁੱਪ ਹੈ। ਖੜੀ ਹੋ ਕੇ ਨਾ। ਇਹ ਤਾਂ ਨਹੀਂ ਪਤਾ 2:30 ਵਜੇ ਨੂੰ ਫੇਰ ਤੂੰ ਆ ਜਾ ਜੇ। ਹਵਾ ਚੱਲਦੀ ਹੈ, ਸੁੱਕ ਜਾਣਗੇ। ਚਲੋ ਜੀ, ਟਾਈਮ 2:20 ਹੋ ਗਏ। ਮੈਂ ਅੱਧਾ ਕੁ ਘੰਟਾ ਰੈਸਟ ਕਰ ਲਈ ਤੇ ਮੱਝਾਂ ਦਾ ਫੀਡ ਆਪਾਂ ਨੇ ਪਹਿਲਾਂ ਭਿਉਂਤਾ ਸੀ। ਹੁਣ ਮੈਂ ਬਣਾਉਣੀ ਆ ਜੀ ਚੌਲ, ਮਿੱਠੇ ਚੌਲ। ਨਾਲ ਤਾਂ ਕੁਛ ਖਾਣ ਨੂੰ ਨਹੀਂ ਸੀ ਦੁਪਹਿਰੇ, ਨਾਲੇ ਨਾ ਸਵੇਰੇ ਤਾਂ ਇਹ ਖਾਂਦੀ ਨਹੀਂ। ਮਤਲਬ ਮੇਰੀ ਸਲਾਹ ਤੀ ਵੀ ਸਵੇਰੇ ਖੀਰ ਬਣਾ ਲਾਂ ਵੀ ਚੱਲ ਗੁਰਪੁਰਬ ਕਰਕੇ। ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਹੁਣ ਮੇਰਾ ਯਾਦ ਆ ਗਿਆ ਮੇਰੇ ਪਈ ਪਈ ਦੇ ਵੀ ਨਾਲੇ ਤਾਂ ਦੁਪਹਿਰ ਵਾਲੀ ਰੋਟੀ ਦਾ ਕੰਮ ਨਿਬੜ ਜੂ, ਨਾਲੇ ਆਪਾਂ ਮਿੱਠਾ ਬਣਾ ਲੈਂਦੇ ਹਾਂ ਕੁਛ, ਮਿੱਠੇ ਚੌਲ ਬਣਾ ਲੈਂਦੇ ਹਾਂ। ਤੇ ਮੈਂ ਇਹਨਾਂ ਨੂੰ ਚੌਲ ਬਣਾ ਕੇ ਦੇ ਦਿੱਤਾ। ਜੇ ਇਹਨਾਂ ਨੂੰ ਪੁੱਛ ਲਿਆ ਨਾ, ਸਾਲ ਮਾਰਨਗੇ ਵੀ, ਇਹ ਤਾਂ ਸਾਲ ਮਾਰਨਗੇ ਵੀ ਨਾ ਨੂਨ ਵਾਲੇ ਚੌਲ, ਨੂਨ ਵਾਲੇ ਨਾ। ਮੈਂ ਮਿੱਠੇ ਬਣਾ ਕੇ ਦਊਂਗੀ, ਦੱਸਦੀ ਨਹੀਂ ਹੈਗੀ ਇਹਨਾਂ ਨੂੰ। ਮੈਂ ਪਾਣੀ ਰੱਖਤਾ ਮਾੜਾ ਜਿਹਾ ਨੂੰ ਗਰਮ ਹੋ ਜਾਂਦੇ, ਉਹਦੇ ਵਿੱਚ ਮੈਂ ਚੌਲ ਧੋ ਕੇ ਪਾਉਂਦੀ ਹਾਂ ਕੌਲੀ ਕੁ। ਪਿੰਦਰ ਦਾ ਵਿਚਾਰੇ ਦਾ ਮੈਨੂੰ ਲੱਗਦਾ ਅੱਧੇ ਘੰਟੇ ਦਾ ਕੰਮ ਰਹਿ ਗਿਆ। ਤੇ ਉਸ ਤੋਂ ਬਾਅਦ ਮੈਂ ਚੀਰਦੀ ਹਾਂ ਸਾਗ। ਇੱਧਰ ਆਪਣਾ ਸੈਫੀ ਪੌੜੀਆਂ 'ਚ ਸੁੱਤਾ ਪਿਆ। ਸੈਫੀ, ਓ ਸੈਫੀ, ਸੁੱਤਾ ਪਿਆ, ਸੌਂ ਗਿਆ ਹੁਣ ਤਾਂ, ਝਾਕੀ ਜਾਂਦਾ ਸੀ। ਤੇ ਪਾਲਕ ਤੇ ਮੇਥੀ ਮੈਂ ਧੋ ਕੇ ਧੁੱਪੇ ਲਾਤੇ ਨੇ ਕੱਪੜੇ ਆਪਣੇ। ਚੱਲ ਅੱਜ ਤਾਂ ਵਧੀਆ ਠੀਕ ਜੇ ਹੋ ਗਿਆ ਮੌਸਮ ਜਿਹਾ, ਕੱਪੜੇ ਸੁੱਕੇ ਪਏ ਨੇ ਤਕਰੀਬਨ। ਬਸ ਘੰਟੇ 3 ਕੁ ਵਜੇ ਲਾ ਕੇ ਮੈਂ ਧਰੂੰਗੀ। ਹਸਪ੍ਰੀਤ ਨਹਾ ਲਈ, ਮੈਂ ਨਾ ਪਹਿਲਾਂ ਮੈਂ ਸਾਗ ਚੀਰਦਾ ਧਰਦਾ, ਫੇਰ ਨਹਾਉਂਗੀ। ਤੇ ਦੇਖਦੇ ਹਾਂ ਜੇ ਟਾਈਮ ਲੱਗਿਆ ਨਾ, ਮੈਂ ਪੁੱਛਦੀ ਹਾਂ ਇਹਨਾਂ ਨੂੰ, ਜੇ ਜਵਾਕ ਜੇ ਜਾਣਗੇ ਚੀਮਾ ਸਾਹਿਬ ਮੱਥਾ ਟੇਕ ਆਵਾਂਗੇ ਆਪਾਂ ਗੁਰੂ ਘਰ। ਸਵੇਰੇ ਤਾਂ ਧੁੰਦ ਜੀ ਕਰਕੇ ਨਹੀਂ ਜਾਇਆ ਗਿਆ ਸਾਤੋਂ। ਚਲੋ ਜੀ, ਇਹਦੇ ਵਿੱਚ ਨਾ ਜੀਰਾ ਡੁੱਲ ਗਿਆ ਤੇ ਮੈਥੋਂ, ਸਾਰੀ ਬਾਲਟੀ ਇਹ ਆਪਾਂ ਨੇ ਸਾਫ਼ ਕਰ ਲਈ। ਤੇ ਇੱਧਰ ਚੌਲ ਮੈਂ ਧੋ ਲਏ, ਬਸ ਇੱਕ ਦੋ ਪਾਣੀ ਹੋਰ ਕੱਢ ਦਾਂਗੇ। ਮਿੱਠੇ ਥੋੜ੍ਹੇ ਜਿਹੇ ਘੱਟ ਹੀ ਖਾਂਦੇ ਨੇ, ਨੂਣ ਵਾਲੇ ਜ਼ਿਆਦਾ ਖਾਂਦੇ ਨੇ। ਆਹ ਨਾ ਅੰਜੀਰ ਪਿਛਲੇ ਸਾਲ ਦੀ ਲਿਆਂਦੀ ਤੀ, ਉਦੋਂ ਬਾਅਦ ਮੈਥੋਂ ਖਾਧੀ ਨਹੀਂ ਗਈ। ਹੁਣ ਮੈਂ ਇਹਨੂੰ ਕੱਢ ਲਿਆ, ਅੱਜ ਯਾਦ ਆ ਗਈ। ਵਧੀਆ, ਹੁਣ ਮੌਸਮ ਠੀਕ ਹੋ ਗਿਆ। ਪਹਿਲਾਂ ਗਰਮੈਸ਼ ਕਰਦੀ ਤੀ ਇਹ, ਗਰਮੀ ਤੀ। ਆਹ ਪਤਾ ਨਹੀਂ ਕੀ ਕੁਛ ਪਿਆ, ਨਿੱਕਾ ਨਿੱਕਾ ਸਮਾਨ, ਕਾਲੀਆਂ ਮਿਰਚਾਂ। ਤੇ ਹੁਣ ਆਪਾਂ ਇਹਨੂੰ ਭਿਉਂ ਲਿਆ ਕਰਾਂਗੇ ਸ਼ਾਮ ਨੂੰ। ਭਿਉਂ ਕੇ ਮੈਂ ਵਧੀਆ ਪਹਿਲਾਂ ਖਾਂਦੀ ਹੁੰਦੀ ਸੀ, ਮੈਂ ਪਤਾ ਕਿੱਲੋ 1.5 ਕਿੱਲੋ ਵਾਂਗੂ ਖਾ ਗਈ ਸੀ ਪਹਿਲਾਂ ਵੀ। ਹੁਣ ਆ ਉਦੋਂ ਕੁਛ ਤਾਂ ਦਵਾਈਆਂ ਦੀ ਗਰਮੈਸ਼ ਹੋ ਗਈ, ਲੱਤ ਦੁਖਦੀ ਤੀ, ਉਹਦੇ ਕਰਕੇ ਮੈਂ ਬੰਦ ਕਰਤੀ ਤੀ, ਹੁਣ ਖਾਇਆ ਕਰਾਂਗੀ।
ਉਹ ਇਹਦੇ ਨਾਲ ਬਰੀਕ ਚੀਰਿਆ ਜਾਂਦਾ। ਜਿਹੜੀ ਦੋ ਦਾਤਾਂ ਵਾਲੀ ਹੁੰਦੀ ਆ, ਉਹ ਨਹੀਂ ਉਹ ਹੈਗੀ। ਚਲੋ ਜੀ, ਟਾਈਮ 4 ਵੱਜ ਗਏ। ਹੁਣ ਮੈਂ ਸਾਗ ਆਪਣਾ ਰਿੱਝਣ ਲੱਗ ਗਿਆ। ਕਾਫੀ ਅੱਗ ਕਰਤੀ, ਪਹਿਲਾਂ ਮੈਂ ਥੋੜ੍ਹੀ ਜਿਹੀ ਘੱਟ ਹੀ ਤੀ, ਮੈਂ ਕਿਹਾ ਚੱਲ। ਦੇਖੋ, ਇਹਦੇ ਵਿੱਚ ਆਪਾਂ ਨੇ ਹਰੀਆਂ ਮਿਰਚਾਂ, ਆਦਾ, ਲਸਣ ਚੀਰ ਕੇ ਪਾਤਾ, ਲੂਣ ਮਿਰਚ ਪਾਤਾ, ਬਾਕੀ ਕੁਛ ਕੁ ਲਾਲ ਮਿਰਚਾਂ ਪਾਤੀਆਂ ਥੋੜ੍ਹੀਆਂ ਜਿਹੀਆਂ। ਬਾਕੀ ਦੇਖ ਲਾਂਗੇ ਤੜਕਾ ਲਾ ਕੇ ਜੇ ਘੱਟ ਵੱਧ ਹੋਇਆ ਸਮਾਨ। ਮੱਝਾਂ ਨਵਾਉਣ ਦਾ ਟਾਈਮ ਨਹੀਂ ਲੱਗਿਆ। ਦਿਨ 'ਚ ਆਹ ਹੋ ਗਿਆ, ਧੁੰਦ ਤਰੇਲ ਜੀ ਫੇਰ ਹੋ ਗਈ, ਧੂੰਆਂ ਜਿਹਾ। ਕੱਪੜੇ ਕੁਛ ਕੁ ਸੁੱਕ ਗਏ, ਜਿਹੜੇ ਸੁੱਕੇ ਹੋਏ ਨੇ ਉਹਨਾਂ ਨੂੰ ਮੈਂ ਲਾਹੁੰਦੀ ਹਾਂ ਤੇ ਬਾਕੀ ਦੇਖਦੇ ਹਾਂ ਜਿਹੜੇ ਰਹਿ ਗਏ ਕੱਲ੍ਹ ਨੂੰ ਧੁੱਪੇ ਪਾ ਕੇ ਸੁਕਾ ਲਾਂਗੇ। ਹੁਣ ਤਾਂ ਲੱਗਦਾ ਵੀ ਸੂਰਜ ਹੈ ਜੀ ਥੋੜ੍ਹਾ ਜਿਹਾ ਤਾਂ ਖੜ੍ਹਾ ਵੀ ਰੋਜ਼ ਨਿਕਲਿਆ ਕਰੂ। ਤੇ ਆ ਇੱਥੇ ਨਾਲ ਅਸੀਂ ਅਮਰੂਦ ਵੀ ਲਏ ਤੇ ਸਾਗ ਦੇ। ਇੱਕ ਇੱਕ ਖਾ ਲਿਆ ਸਾਰਿਆਂ ਨੇ, ਹੁਣ ਚਾਹ ਚੂਹ ਪੀ ਲਈ, ਰੱਜੇ ਹੋਏ ਆ। ਚਲੋ ਜੀ, ਤੁਸੀਂ ਕਰੋ ਅੱਜ ਵਾਲੇ ਬਲੌਗ ਨਾਲ ਇੰਜੋਏ। ਮਿਲਦੇ ਆ ਕੱਲ੍ਹ ਨੂੰ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।